Punjab ਪੁਲਿਸ ਦੇ ਮੁਅੱਤਲ ਡੀਆਈਜੀ ਹਰਚਰਨ ਸਿੰਘ ਭੁੱਲਰ ਦੇ ਲੌਕਰਾਂ ਦੀ ਬੜੀ ਚਰਚਾ ਹੋ ਰਹੀ ਹੈ ਮੀਡੀਆ ਰਿਪੋਰਟਾਂ ਦੇ ਵਿੱਚ ਵੀ, ਔਰ ਸੀਬੀਆਈ ਵੱਲੋਂ ਜਿਹੜੀ ਕਾਰਵਾਈ ਨੂੰ ਅੱਗੇ ਵਧਾਇਆ ਜਾ ਰਿਹਾ ਹੈ, ਉਸ ਦੇ ਵਿੱਚ ਵੀ ਉਹਨਾਂ ਦੇ ਲੌਕਰਾਂ ਦੀ, ਬੈਂਕ ਲੌਕਰਾਂ ਦੀ ਫਰੋਲਾ ਫਰਾਲੀ ਦੀਆਂ ਰਿਪੋਰਟਾਂ ਸਾਹਮਣੇ ਆ ਰਹੀਆਂ ਹਨ। ਇਹਨਾਂ ਲੌਕਰਾਂ ਦੇ ਵਿੱਚ ਕੱਲ੍ਹ ਸੀਬੀਆਈ ਨੇ ਚੰਡੀਗੜ੍ਹ ਸੈਕਟਰ 9 ਦੇ ਵਿੱਚ HDFC bank ਦੇ ਲੌਕਰ ਨੂੰ ਖੁਲਵਾਇਆ ਤੇ ਰਿਪੋਰਟਾਂ ਆ ਰਹੀਆਂ ਨੇ ਕਿ ਸੀਬੀਆਈ ਦੇ ਕੋਲ ਜਿਹੜੀਆਂ ਰਿਪੋਰਟਾਂ ਨੇ, ਉਹਦੇ ਮੁਤਾਬਕ ਅਜੇ ਹੋਰ 2 ਜਾਂ 3 ਬੈਂਕਾਂ ਦੇ ਲੌਕਰ ਹੋ ਸਕਦੇ ਆ। ਸੋ ਇਹਨਾਂ ਬੈਂਕਾਂ ਦੇ ਲੌਕਰਾਂ ਦੇ ਵਿੱਚੋਂ ਜਿੱਥੇ ਸੋਨੇ ਦੇ ਕੁਝ ਗਹਿਣੇ ਮਿਲੇ ਨੇ, ਇਸ ਤੋਂ ਇਲਾਵਾ ਪ੍ਰਾਪਰਟੀ ਦੇ ਵੱਡੇ ਕਾਗਜ਼ਾਤ ਇਸ ਦੇ ਵਿੱਚ ਹਾਸਲ ਹੋਏ ਨੇ। ਇਹਨਾਂ ਦੇ ਵਿੱਚ ਮੁਹਾਲੀ, ਚੰਡੀਗੜ੍ਹ, ਫਤਿਹਗੜ੍ਹ ਸਾਹਿਬ ਔਰ ਇਸ ਦੇ ਨਾਲ ਨਾਲ Canada, ਦੁਬਈ ਵਿੱਚ ਵੀ ਜਾਇਦਾਦ ਹੋਣ ਦੇ ਵੇਰਵੇ ਹਾਸਲ ਹੋਏ ਹੈ। ਸੋ ਰਿਪੋਰਟਾਂ ਦੇ ਵਿੱਚ ਅਜਿਹੇ ਦਾਅਵੇ ਕੀਤੇ ਜਾ ਰਹੇ ਨੇ ਕਿ ਸੀਬੀਆਈ ਹਰਚਰਨ ਸਿੰਘ ਭੁੱਲਰ ਦਾ ਪੁਲਿਸ ਰਿਮਾਂਡ ਹਾਸਲ ਕਰ ਸਕਦੀ ਹੈ। ਪਹਿਲਾਂ ਜਦੋਂ ਭੁੱਲਰ ਨੂੰ ਗ੍ਰਿਫਤਾਰ ਕੀਤਾ ਗਿਆ ਸੀ, ਦੂਜੇ ਦਿਨ ਅਦਾਲਤ ਦੇ ਵਿੱਚ ਪੇਸ਼ ਕੀਤਾ ਗਿਆ, ਤਾਂ ਸੀਬੀਆਈ ਵੱਲੋਂ ਪੁਲਿਸ ਰਿਮਾਂਡ ਦੀ ਮੰਗ ਨਹੀਂ ਕੀਤੀ ਗਈ ਸੀ, ਜਿਸ ਨੂੰ ਲੈ ਕੇ ਕਾਫੀ ਆਲੋਚਨਾ ਵੀ ਹੋਈ ਔਰ ਕਾਫੀ ਚਰਚਾਵਾਂ ਵੀ ਚੱਲਦੀਆਂ ਰਹੀਆਂ, ਕਈ ਤਰ੍ਹਾਂ ਦੇ ਵਿਚਾਰ ਜਿਹੜੇ ਨੇ ਉਹ ਸਾਹਮਣੇ ਆਉਂਦੇ ਰਹੇ। ਪਰ ਹੁਣ ਕਿਹਾ ਜਾ ਰਿਹਾ ਹੈ, ਰਿਪੋਰਟਾਂ ਅਜਿਹੀਆਂ ਮੀਡੀਆ ਰਿਪੋਰਟਾਂ ਆ ਰਹੀਆਂ ਨੇ ਕਿ ਸੀਬੀਆਈ ਹਰਚਰਨ ਸਿੰਘ ਭੁੱਲਰ ਦਾ ਪੁਲਿਸ ਰਿਮਾਂਡ ਲੈ ਸਕਦੀ ਹੈ। ਇਸ ਦਾ ਕਾਰਨ ਇਹ ਹੈ ਕਿ ਜਿੰਨੇ ਵੱਡੇ ਪੱਧਰ ਤੇ 70 ਦੇ ਕਰੀਬ ਜਾਇਦਾਦਾਂ ਦੇ ਵੇਰਵੇ ਮਿਲੇ ਹਨ, ਉਹਨਾਂ ਦੀ ਸ਼ਨਾਖਤ ਜਿਹੜੀ ਹੈ ਉਹ ਕਰਨੀ ਪੈਂਦੀ ਹੈ। ਜਿਵੇਂ ਕਿ ਆਪਾਂ ਪਿਛਲੇ ਸਮੇਂ ਦੇ ਵਿੱਚ ਦੇਖਿਆ ਕਿ ਜਦੋਂ ਆਮਦਨ ਤੋਂ ਵੱਧ ਜਾਇਦਾਦ ਦਾ ਮਾਮਲਾ ਬਿਕਰਮ ਸਿੰਘ ਮਜੀਠੀਆ ਦਾ ਸਾਹਮਣੇ ਆਇਆ ਸੀ, ਤਾਂ ਉਹਨਾਂ ਨੂੰ ਹਿਮਾਚਲ ਦੇ ਵਿੱਚ, ਯੂਪੀ ਦੇ ਵਿੱਚ ਜਾਇਦਾਦਾਂ ਹੋਣ ਦੀ ਉਹਨਾਂ ਦੀ ਸ਼ਨਾਖਤ ਕਰਵਾਉਣ ਦੇ ਲਈ ਪਰਸਨਲੀ ਲਿਜਾਇਆ ਗਿਆ ਸੀ। ਸੋ ਹੋ ਸਕਦਾ ਕਿ ਹਰਚਰਨ ਸਿੰਘ ਭੁੱਲਰ ਹੋਣਾਂ ਨੂੰ ਸੀਬੀਆਈ ਜਾਇਦਾਦਾਂ ਦੀ ਸ਼ਨਾਖਤ ਕਰਵਾਉਣ ਦੇ ਲਈ ਨਾਲ ਲੈ ਕੇ ਜਾਏ, ਇਸੇ ਲਈ ਰਿਮਾਂਡ ਦੀ ਲੋੜ ਹੋਵੇਗੀ। ਤੇ ਇਸ ਦੇ ਨਾਲ ਇੱਕ ਪਹਿਲੂ ਇਹ ਜੁੜਿਆ ਹੈ ਕਿ Canada ਔਰ ਦੁਬਈ ਦੇ ਵਿੱਚ ਜਿਹੜੀਆਂ ਜਾਇਦਾਦਾਂ ਨੇ, ਉਹਨਾਂ ਦੇ ਨਾਲ ਕਿਹੜੇ ਲੋਕ ਲਿੰਕ ਨੇ, ਕੀ ਹਵਾਲਾ ਦੇ ਨਾਲ ਵੀ ਕੋਈ ਲੈਣਾ ਦੇਣਾ ਹੈ, ਕਿਉਂਕਿ ਜੇ ਵਿਦੇਸ਼ ਦੇ ਵਿੱਚ ਜਾਇਦਾਦਾਂ ਖਰੀਦੀਆਂ ਨੇ ਤਾਂ ਨੈਚੁਰਲੀ ਪੈਸੇ ਦਾ ਲੈਣ ਦੇਣ ਜਿਹੜਾ ਹੈ ਉਹ ਵੱਡੀ ਪੱਧਰ ਤੇ ਹੋਇਆ ਹੋਵੇਗਾ। ਸੋ ਇਸ ਹਾਲਾਤ ਦੇ ਵਿੱਚ ਫਿਰ ਈਡੀ ਦੀ ਵੀ, ਐਨਫੋਰਸਮੈਂਟ ਡਾਇਰੈਕਟੋਰੇਟ ਜਿਹੜਾ ਕਿ ਮਨੀ ਲਾਂਡਰਿੰਗ ਔਰ ਆਮਦਨ ਤੋਂ ਵੱਧ ਜਾਇਦਾਦ ਵਰਗੇ ਮਾਮਲਿਆਂ ਨੂੰ ਡੀਲ ਕਰਦਾ ਹੈ, ਉਸ ਏਜੰਸੀ ਦੀ ਵੀ ਐਂਟਰੀ ਹੋ ਜਾਏਗੀ। ਸੋ ਪਹਿਲਾਂ ਵੀ ਅਸੀਂ ਦੇਖਿਆ ਕਿ ਸੀਬੀਆਈ ਜਦੋਂ ਕੋਈ ਕਾਰਵਾਈ ਕਰਦੀ ਹੈ ਜਾਂ ਈਡੀ ਕੋਈ ਕਾਰਵਾਈ ਕਰਦੀ ਹੈ, ਤਾਂ ਇਹ ਏਜੰਸੀਆਂ ਜਿਹੜੀਆਂ ਹੈ ਉਸ ਤੋਂ ਬਾਅਦ ਐਂਟਰ ਹੋ ਹੀ ਜਾਂਦੀਆਂ ਨੇ। ਜਿਵੇਂ ਅਰਵਿੰਦ ਕੇਜਰੀਵਾਲ ਦੇ ਖਿਲਾਫ ਪਹਿਲਾਂ ਈਡੀ ਦਾ ਕੇਸ ਹੋਇਆ ਤੇ ਫਿਰ ਬਾਅਦ ਦੇ ਵਿੱਚ ਉਹਨਾਂ ਨੂੰ ਸੀਬੀਆਈ ਨੇ ਹਿਰਾਸਤ ਦੇ ਵਿੱਚ ਲੈ ਲਿਆ ਸੀ। ਸੋ ਇਸੇ ਤਰ੍ਹਾਂ ਹਰਚਰਨ ਸਿੰਘ ਭੁੱਲਰ ਦੇ ਨਾਲ ਵੀ ਹੋ ਸਕਦਾ ਹੈ ਕਿ ਸੀਬੀਆਈ ਦੀ ਕਾਰਵਾਈ ਤੋਂ ਬਾਅਦ ਫਿਰ ਈਡੀ ਜਿਹੜਾ ਹੈ ਉਹ ਆਪਣੇ ਰਿਮਾਂਡ ਲੈ ਕੇ ਆਪਣੇ ਤੌਰ ਤੇ ਕਾਰਵਾਈ ਸ਼ੁਰੂ ਕਰੇ। ਇੱਕ ਮਾਮਲਾ ਹੋਰ ਜਿਹੜਾ ਇਸ ਕੇਸ ਦੇ ਨਾਲ ਜੁੜਿਆ ਹੋਇਆ, ਉਹ ਹੈ ਕ੍ਰਿਸ਼ਾਨੂ ਵਾਲਾ। ਕ੍ਰਿਸ਼ਾਨੂ ਬਾਰੇ ਇਹ ਜਾਣਕਾਰੀ ਸਾਹਮਣੇ ਆ ਰਹੀ ਹੈ ਕਿ ਉਹ ਸਿਰਫ ਹਰਚਰਨ ਸਿੰਘ ਭੁੱਲਰ ਦਾ ਸਿੰਪਲ ਇੱਕ ਦਲਾਲ ਨਹੀਂ ਸੀਗਾ, ਉਹ ਐਕਚੁਅਲੀ ਸਾਰੇ ਜਿਹੜੇ ਸ਼ਿਕਾਰ ਲੱਭਣੇ, ਕਾਰੋਬਾਰੀਆਂ ਕੋਲ ਜਾ ਕੇ ਕਹਿਣਾ ਕਿ ਉਹਨਾਂ ਦੇ ਉਹ ਕੰਮ ਕਰਵਾ ਸਕਦਾ ਹੈ ਜਾਂ ਕੋਈ ਕੇਸ ਜਿਹੜੀ ਸਾਮੀ ਹੈ ਉਸ ਨੂੰ ਲੱਭਣਾ, ਤਲਾਸ਼ਣਾ ਤੇ ਉਸ ਦੇ ਨਾਲ ਪੈਸੇ ਤੈਅ ਕਰਨੇ, ਇਹ ਸਾਰਾ ਕੰਮ ਜਿਹੜਾ ਹੈ ਉਹ ਕ੍ਰਿਸ਼ਾਨੂ ਕਰਦਾ ਸੀ। ਕਿਸ ਬੰਦੇ ਤੋਂ ਕਿੱਥੋਂ ਕਿੰਨਾ ਪੈਸਾ ਲੈਣਾ ਹੈ, ਇਸ ਦਾ ਹਿਸਾਬ ਕਿਤਾਬ ਵੀ ਕ੍ਰਿਸ਼ਾਨੂ ਹੀ ਰੱਖਦਾ ਸੀ। ਕ੍ਰਿਸ਼ਾਨੂ ਬਾਰੇ ਇੱਕ ਹੋਰ ਅਹਿਮ ਜਾਣਕਾਰੀ ਇਹ ਸਾਹਮਣੇ ਆਈ ਹੈ ਕਿ ਉਹ ਮੁਹਾਲੀ ਦੇ ਵਿੱਚ ਬਿਨਾਂ ਲਾਇਸੈਂਸ ਤੋਂ ਇੱਕ ਬਾਰ ਚਲਾ ਰਿਹਾ ਸੀਗਾ। ਸੋ ਇੱਥੋਂ ਵੀ ਅੰਦਾਜ਼ਾ ਹੋ ਜਾਂਦਾ ਹੈ ਕਿ ਕ੍ਰਿਸ਼ਾਨੂ ਦੀ ਕਿੰਨੀ ਵੱਡੀ ਜਿਹੜੀ ਹੈ ਕਪੈਸਿਟੀ ਸੀਗੀ, ਕਿੰਨੀ ਵੱਡੀ ਉਸ ਦੇ ਵਿੱਚ ਸਮਰੱਥਾ ਸੀ ਕਿ ਉਹ ਮੁਹਾਲੀ ਵਰਗੇ ਇੱਕ ਸ਼ਹਿਰ ਦੇ ਵਿੱਚ ਬਿਨਾਂ ਲਾਇਸੈਂਸ ਤੋਂ, ਜਿੱਥੇ ਕੋਈ ਬਿਨਾਂ ਲਾਇਸੈਂਸ ਤੋਂ ਰੇਹੜੀ ਵੀ ਨਹੀਂ ਲਗਾ ਸਕਦਾ, ਉੱਥੇ ਉਹ ਇੱਕ ਵੱਡਾ ਬਾਰ ਚਲਾ ਰਿਹਾ ਸੀਗਾ। ਸੋ ਕ੍ਰਿਸ਼ਾਨੂ ਦੇ ਮਾਮਲੇ ਵੀ, ਉਹਨਾਂ ਦੇ ਉੱਤੇ ਵੀ ਹੋਰ ਜਿਹੜੇ ਕੇਸ ਹੈ ਉਹ ਦਰਜ ਹੋਣ ਦਾ ਰਾਹ ਪੱਧਰਾ ਹੁੰਦਾ ਜਾ ਰਿਹਾ ਹੈ। ਹਰਚਰਨ ਸਿੰਘ ਭੁੱਲਰ ਦੀ ਖਬਰ ਨਾਲ ਅੱਜ ਦੇ ਤੀਜੇ ਨੁਕਤੇ ਦੇ ਵਿੱਚ ਅਸੀਂ ਗੱਲ ਕਰ ਰਹੇ ਹਾਂ ਕਿ ਹਰਚਰਨ ਸਿੰਘ ਭੁੱਲਰ ਨੂੰ ਪੰਜਾਬ ਸਰਕਾਰ ਵੱਲੋਂ ਮੁਅੱਤਲ ਕੀਤਾ ਗਿਆ ਹੈ। ਸੋ ਉਹਨਾਂ ਦੀ ਮੁਅੱਤਲੀ ਤੋਂ ਬਾਅਦ ਮੁੱਖ ਮੰਤਰੀ ਨੇ ਵੀ ਦਾਅਵਾ ਕੀਤਾ ਕਿ ਮੁੱਖ ਮੰਤਰੀ ਦੇ ਹੁਕਮਾਂ ਦੇ ਉੱਤੇ ਉਹਨਾਂ ਨੂੰ ਮੁਅੱਤਲ ਕੀਤਾ ਗਿਆ ਹੈ। ਭਾਵੇਂ ਕਿ ਕੇਂਦਰੀ ਸਰਵਿਸ ਦੇ ਜਿਹੜੇ ਰੂਲ ਨੇ ਉਹਨਾਂ ਦੇ ਮੁਤਾਬਕ ਜੇ ਕੋਈ ਵਿਅਕਤੀ 48 ਘੰਟੇ ਜੇਲ੍ਹ 'ਚ ਰਹਿ ਜਾਂਦਾ ਹੈ ਤਾਂ ਉਹ ਆਪਣੇ ਆਪ ਹੀ ਜਿਹੜੀ ਹੈ ਸਰਕਾਰੀ ਸੇਵਾ ਤੋਂ ਮੁਅੱਤਲ ਸਮਝਿਆ ਜਾਂਦਾ ਹੈ। ਸੋ ਮੁੱਖ ਮੰਤਰੀ ਨੇ ਦਾਅਵਾ ਕੀਤਾ ਕਿ ਉਹਨਾਂ ਦੇ ਹੁਕਮਾਂ ਤੇ ਉਹ ਮੁਅੱਤਲ ਹੋਏ ਨੇ, ਤੇ ਫਿਰ ਕੁਝ ਲੋਕ ਮੀਡੀਆ ਦੇ ਔਰ ਸੋਸ਼ਲ ਮੀਡੀਆ ਦੇ ਵਿੱਚ ਇਹ ਸਵਾਲ ਕਰਨ ਲੱਗ ਪਏ ਕਿ ਜੇ ਮੁੱਖ ਮੰਤਰੀ ਨੇ ਹੁਕਮ ਦਿੱਤੇ ਹੈ ਤਾਂ ਉਹਨਾਂ ਨੂੰ ਮੁਅੱਤਲ ਹੀ ਕਿਉਂ ਕੀਤਾ ਗਿਆ, ਉਹਨਾਂ ਨੂੰ ਬਰਖਾਸਤ ਕਿਉਂ ਨਹੀਂ ਕੀਤਾ ਗਿਆ? ਕਿਸੇ IPS ਅਫਸਰ ਨੂੰ ਬਰਖਾਸਤ ਕਰਨ ਦਾ ਅਧਿਕਾਰ ਜਿਹੜਾ ਹੈ ਉਹ ਸੂਬਾ ਸਰਕਾਰ ਕੋਲ ਨਹੀਂ ਹੁੰਦਾ। ਹਿੰਦੁਸਤਾਨ ਟਾਈਮਜ਼ ਦੀ ਇੱਕ ਰਿਪੋਰਟ ਛਪੀ ਹੈ ਜਿਸ ਦੇ ਮੁਤਾਬਕ ਜਿਹੜਾ ਵੀ ਕੋਈ IPS ਜਾਂ IAS ਅਧਿਕਾਰੀ ਹੈ ਉਸ ਨੂੰ ਮੁਅੱਤਲ ਕਰਨ ਦਾ ਅਧਿਕਾਰ ਰਾਸ਼ਟਰਪਤੀ ਦਾ ਹੁੰਦਾ ਹੈ। ਪੰਜਾਬ ਸਰਕਾਰ ਜਾਂ ਕੋਈ ਵੀ ਸੂਬਾ ਸਰਕਾਰ ਜਿਹੜੀ ਹੈ ਉਹ ਇਸ ਦੀ ਸਿਫਾਰਿਸ਼ ਕਰ ਸਕਦੀ ਹੈ। ਸੋ ਹੁਣ ਦੇਖਣਾ ਹੋਏਗਾ ਕਿ ਪੰਜਾਬ ਸਰਕਾਰ ਕਦੋਂ ਹਰਚਰਨ ਸਿੰਘ ਭੁੱਲਰ ਨੂੰ ਨੌਕਰੀ ਤੋਂ ਬਰਖਾਸਤ ਕਰਨ ਦੀ ਸਿਫਾਰਿਸ਼ ਗ੍ਰਹਿ ਮੰਤਰਾਲੇ ਨੂੰ ਕਰਦੀ ਹੈ ਤੇ ਗ੍ਰਹਿ ਮੰਤਰਾਲਾ ਜਿਹੜਾ ਹੈ ਉਸ ਨੂੰ ਰਾਸ਼ਟਰਪਤੀ ਕੋਲ ਭੇਜੇਗਾ ਤੇ ਰਾਸ਼ਟਰਪਤੀ ਉਹਨਾਂ ਨੇ ਇਹ ਕੇਸ ਦੇਖਣਾ ਹੁੰਦਾ ਹੈ ਕਿ ਹਰਚਰਨ ਸਿੰਘ ਭੁੱਲਰ ਨੂੰ ਇਸ ਮੂਮੈਂਟ ਦੇ ਉੱਤੇ ਬਰਖਾਸਤ ਨੌਕਰੀ ਤੋਂ ਕੀਤਾ ਜਾਏ ਜਾਂ ਨਹੀਂ ਕੀਤਾ ਜਾਏ।